ਛੱਬੀ ਜਨਵਰੀ ਨੂੰ ਰਾਤ ਬਾਰਾਂ ਵਜੇ ਜਾ ਕੇ ਸ਼ਹੀਦਾਂ ਸਾਹਿਬ ਚਾਟੀਵਿੰਡ ਚੌਂਕ ਵਿਖੇ ਕੱਟੀਦਾ ਹੈ। ਅਸੀਂ ਪੂਰੇ ਬਾਰਾਂ ਵਜੇ ਜਿਹੜਾ ਬਾਬਾ ਜੀ ਦਾ ਕੇਕ ਜਿਹੜਾ ਹੈ ਗੁਰਦੁਆਰਾ ਸਾਹਿਬ ਦੇ ਬਾਹਰ ਜਾ ਕੇ ਕੱਟ ਕਰ ਦਾਂਗੇ।
ਸਾਰੇ ਸਮੂਹ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਸੌ ਪੌਂਡ ਦਾ ਕੇਕ ਹੈ ਜੀ, ਹਰ ਸਾਲ ਲੈ ਕੇ ਜਾਈਦਾ।
ਇਹ ਜਨਮ ਦਿਹਾੜੇ ਦੇ ਉੱਤੇ ਅਸੀਂ ਛੇ ਸੌ ਪੌਂਡ ਦਾ ਕੇਕ ਜਿਹੜਾ ਬਾਬਾ ਜੀ ਦਾ ਇੱਥੋਂ ਆਪਣੇ ਘਰ ਦੇ ਕੋਲੋਂ ਲੈ ਕੇ ਅਸੀਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਕੋਲ ਲੈ ਕੇ ਜਾ ਰਹੇ ਹਾਂ ਜੀ।
ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਮੌਕੇ ਛੇ ਸੌ ਪੌਂਡ ਦਾ ਕੱਟਿਆ ਗਿਆ ਕੇਕ। ਸਤਿ ਸ਼੍ਰੀ ਅਕਾਲ, Hot News India ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਅੰਮ੍ਰਿਤਸਰ ਦੇ ਵਿੱਚ ਬੜੇ ਉਤਸ਼ਾਹ ਅਤੇ ਖੁਸ਼ੀ ਦੇ ਨਾਲ ਮਨਾਇਆ ਜਾਂਦਾ ਹੈ। ਹਰ ਸਾਲ ਹੀ ਸਤਾਈ ਜਨਵਰੀ ਨੂੰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਅੰਮ੍ਰਿਤਸਰ ਦੇ ਗੁਰਦੁਆਰਾ ਸ਼ਹੀਦਗੰਜ ਵਿਖੇ ਮਨਾਇਆ ਜਾਂਦਾ ਹੈ। ਇਸੇ ਦੇ ਚੱਲਦਿਆਂ ਬੀਤੀ ਰਾਤ ਹੀ ਸੰਗਤਾਂ ਦੇ ਵੱਲੋਂ ਦੇਰ ਰਾਤ ਬਾਰਾਂ ਵਜੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਛੇ ਸੌ ਪੌਂਡ ਦਾ ਕੇਕ ਕੱਟਿਆ ਗਿਆ। ਇਸ ਦੌਰਾਨ ਉਹਨਾਂ ਦੇ ਵੱਲੋਂ ਮੀਡੀਆ ਦੇ ਨਾਲ ਵੀ ਗੱਲਬਾਤ ਕੀਤੀ ਗਈ ਅਤੇ ਦੱਸਿਆ ਗਿਆ ਕਿ ਹਰ ਸਾਲ ਉਹਨਾਂ ਦੇ ਵੱਲੋਂ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਸਤਾਈ ਜਨਵਰੀ ਨੂੰ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਮਨਾਇਆ ਜਾਂਦਾ ਹੈ। ਇਸੇ ਦੇ ਚੱਲਦਿਆਂ ਇਸ ਵਾਰ ਵੀ ਉਹਨਾਂ ਦੇ ਵੱਲੋਂ ਬੜੇ ਉਤਸ਼ਾਹ ਅਤੇ ਖੁਸ਼ੀ ਦੇ ਨਾਲ ਇਸ ਦਿਨ ਨੂੰ ਮਨਾਇਆ ਜਾ ਰਿਹਾ ਅਤੇ ਦੇਰ ਰਾਤ ਬਾਰਾਂ ਵਜੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਛੇ ਸੌ ਪੌਂਡ ਦਾ ਕੇਕ ਵੀ ਕੱਟਿਆ ਗਿਆ।
ਸੋ ਨਿਹਾਲ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਇਹ ਜਨਮ ਦਿਹਾੜਾ ਜਿਹੜਾ ਅਸੀਂ ਬਹੁਤ ਸਾਰੇ ਸਾਲਾਂ ਤੋਂ ਕੱਢਦੇ ਆ ਰਹੇ ਹਾਂ। ਇਹ ਬਾਬਾ ਦੀਪ ਸਿੰਘ ਜੀ ਦੀ ਅਪਾਰ ਕਿਰਪਾ ਦੇ ਨਾਲ, ਉਹਨਾਂ ਦੀ ਸ਼ਕਤੀ ਦੇ ਨਾਲ ਹੀ ਸਾਰਾ ਚੱਲਦਾ ਹੈ। ਸਾਰੇ ਸਾਡੇ ਵੀਰ ਭਰਾਵਾਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਬਾਬਾ ਜੀ ਦਾ ਜਨਮ ਦਿਨ ਦਾ ਕੇਕ ਜਿਹੜਾ ਹੈ ਛੱਬੀ ਜਨਵਰੀ ਨੂੰ ਰਾਤ ਬਾਰਾਂ ਵਜੇ ਜਾ ਕੇ ਸ਼ਹੀਦਾਂ ਸਾਹਿਬ ਚਾਟੀਵਿੰਡ ਚੌਂਕ ਵਿਖੇ ਕੱਟੀਦਾ ਹੈ। ਇਹ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਅੱਜ ਇਸ ਜਨਮ ਦਿਹਾੜੇ ਦੇ ਉੱਤੇ ਅਸੀਂ ਛੇ ਸੌ ਪੌਂਡ ਦਾ ਕੇਕ ਜਿਹੜਾ ਬਾਬਾ ਜੀ ਦਾ ਇੱਥੋਂ ਆਪਣੇ ਘਰ ਦੇ ਕੋਲੋਂ ਲੈ ਕੇ ਅਸੀਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਕੋਲ ਲੈ ਕੇ ਜਾ ਰਹੇ ਹਾਂ ਜੀ। ਆਪ ਸਭ ਇਹ ਬਾਬਾ ਜੀ ਤੁਸੀਂ ਦੇਖ ਹੀ ਸਕਦੇ ਹੋ, ਮਗਰ ਕੈਮਰਾਮੈਨ ਨੂੰ ਕਹਾਂਗਾ ਮਗਰ ਕੈਮਰਾਮੈਨ ਕੈਮਰਾ ਘੁਮਾਵੇ।
ਲੈ ਕੇ ਜਾਇਆ ਜਾ ਰਿਹਾ ਹੈ।
ਜਿਸ ਤਰ੍ਹਾਂ ਕਿ ਦੇਖੋ ਜੀ, ਪੂਰੀ ਸਵਾਰੀ ਹੈ ਜਿਹੜਾ ਪੂਰਾ ਇੱਕ ਨਗਰ ਕੀਰਤਨ ਦੇ ਤੌਰ ਤੇ ਕੱਢਿਆ ਜਾ ਰਿਹਾ ਜੀ।
ਕਿੰਨੇ ਵਜੇ ਤੱਕ ਪਹੁੰਚੋਗੇ ਜੀ?
ਇਹ ਅਸੀਂ ਪੂਰੇ ਬਾਰਾਂ ਵਜੇ ਜਿਹੜਾ ਬਾਬਾ ਜੀ ਦਾ ਕੇਕ ਜਿਹੜਾ ਹੈ ਗੁਰਦੁਆਰਾ ਸਾਹਿਬ ਦੇ ਬਾਹਰ ਜਾ ਕੇ ਕੱਟ ਕਰ ਦਾਂਗੇ ਜੀ।
ਬਤਰਾ ਜੀ।
ਕੀ ਕਹਿਣਾ ਚਾਹੋਗੇ, ਅੱਜ ਕੇਕ ਲੈ ਕੇ ਜਾ ਰਹੇ, ਪਰਮਾਤਮਾ ਦੇ ਆਸ਼ੀਰਵਾਦ ਸਦਕਾ ਹਰ ਸਾਲ ਜਾਂਦੇ ਜੀ?
ਬਾਬਾ ਜੀ ਦਾ ਜਨਮ ਦਿਨ ਮਨਾਉਣ ਜਾ ਰਹੇ ਹਾਂ ਜੀ।
ਕਿਹੜੀ ਜਗ੍ਹਾ ਤੋਂ ਕੇਕ ਲੈ ਕੇ ਜਾਓਗੇ, ਕਿੱਥੇ ਤੱਕ ਜਾਓਗੇ?
ਕਟਰਾ ਕਟਰਾ ਕਰਮ ਸਿੰਘ ਤੋਂ ਜਾਏਗਾ ਜੀ, ਕਟਰਾ ਕਰਮ ਸਿੰਘ ਤੋਂ ਬਾਬਾ ਜੀ ਸਾਹਿਬ ਗੁਰਦੁਆਰੇ ਤੱਕ।
ਜੀ, ਕਿੰਨੇ ਪਾਉਂਡ ਦਾ ਕੇਕ ਹੈ ਜੀ?
ਸੌ ਪੌਂਡ ਦਾ ਜੀ।
ਕਿਸ ਤਰੀਕੇ ਨਾਲ ਖੜਿਆ ਜਾਏਗਾ?
ਹਰ ਸਾਲ ਜਾਂਦਾ ਜੀ, ਦਸ ਸਾਲ ਹੋ ਗਏ।
ਕਿਸ ਤਰ੍ਹਾਂ ਰਾਸਤੇ ਤੇ ਲੈ ਕੇ ਜਾਓਗੇ?
ਰਾਤੇ ਲੈ ਕੇ ਜਾਵਾਂਗੇ।
ਮੇਰਾ ਨਾਮ ਮਾਨਿਕ ਬਤਰਾ ਜੀ।
ਭਾਜੀ, ਕੀ ਕਹਿਣਾ ਚਾਹੋਗੇ, ਬਾਬਾ ਜੀ ਦੇ ਆਸ਼ੀਰਵਾਦ ਸਦਕਾ ਕੇਕ ਲੈ ਕੇ ਜਾ ਰਹੇ ਜੇ, ਕਿੰਨੇ ਪਾਉਂਡ ਦਾ ਕੇਕ ਹੈ ਤੇ
ਬਾਬਾ ਜੀ ਦੇ ਜਨਮ ਦਿਨ ਦੀਆਂ ਸਾਰੇ ਸਮੂਹ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਸੌ ਪੌਂਡ ਦਾ ਕੇਕ ਹੈ ਜੀ, ਹਰ ਸਾਲ ਲੈ ਕੇ ਜਾਈਦਾ। ਬਾਬਾ ਦੀਪ ਸਿੰਘ ਜੀ ਆਪ ਲੈ ਕੇ ਜਾਂਦੇ ਆ, ਸ਼ਕਤੀ ਦਿੰਦੇ ਤੇ ਅਸੀਂ ਲੈ ਕੇ ਜਾਂਦੇ ਆ ਜੀ।
ਕਿੰਨਾ ਕਿਸ ਤਰੀਕੇ ਨਾਲ ਲੈ ਕੇ ਜਾਂਦੇ ਜੀ?
ਢੋਲ, ਵਾਜੇ, ਬੈਂਡ, ਫੌਜੀ ਬੈਂਡ, ਰੱਥ ਦੇ ਰੱਖ ਕੇ ਬਾਬਾ ਜੀ ਦਾ ਕੇਕ, ਬਾਬਾ ਜੀ ਦਾ ਸਰੂਪ ਰੱਖ ਕੇ ਸ਼ਹੀਦਾਂ ਸਾਹਿਬ ਚੌਂਕ ਦੇ ਵਿੱਚ, ਅੱਠ ਚੌਂਕ ਦੇ ਵਿੱਚ ਜਾ ਕੇ ਕੇਕ ਕੱਟਿਆ ਜਾਂਦਾ।
ਕਿੰਨੇ ਵਜੇ ਕੇਕ ਕੱਟਦੇ ਜੀ?
ਬਸ ਬਾਰਾਂ ਵਜੇ ਪੂਰੇ ਕੱਟਣਾ ਜੀ।